ਸਤਿ ਸ਼੍ਰੀ ਅਕਾਲ ਦੋਸਤੋ, ਜ਼ਿੰਦਗੀ ਦੇ ਮੈਦਾਨ ਵਿੱਚ ਸਫਲ ਹੋਣ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਹਨ, ਇੱਕ ਸਮੇਂ ਦੀ ਸਮਝ ਅਤੇ ਦੂਜਾ ਹੌਸਲਾ। ਜਿਹੜਾ ਇਨਸਾਨ ਸਮੇਂ ਦੀ ਕੀਮਤ ਨੂੰ ਸਮਝ ਲੈਂਦਾ ਹੈ, ਉਹ ਆਪਣੇ ਹਾਲਾਤਾਂ ਨੂੰ ਮਿੱਠਾ ਕਰ ਲੈਂਦਾ ਹੈ। ਸਮਾਂ ਸਭ ਤੋਂ ਵੱਡਾ ਗੁਰੂ ਹੈ। ਜ਼ਿੰਦਗੀ 'ਚੋਂ ਕਈ ਵਾਰੀ ਅਸੀਂ ਪੈਸੇ ਦੀ ਕਮੀ ਦੀ ਗੱਲ ਕਰਦੇ ਹਾਂ, ਹਾਲਾਤਾਂ ਦੀ ਗੱਲ ਕਰਦੇ ਹਾਂ। ਪਰ ਕਦੇ ਸੋਚਿਆ, ਅਸਲ ਵਿੱਚ ਸਾਡੀ ਜ਼ਿੰਦਗੀ 'ਚ ਸਭ ਤੋਂ ਵੱਡੀ ਕਮੀ ਕੀ ਦੀ ਹੁੰਦੀ ਹੈ? ਉਹ ਹੁੰਦੀ ਏ ਸਮੇਂ ਦੀ ਕਮੀ ਦੀ ਨਹੀਂ, ਬਲਕਿ ਸਮੇਂ ਦੀ ਅਹਿਮੀਅਤ ਸਮਝਣ ਦੀ ਹੁੰਦੀ ਹੈ। ਜ਼ਿੰਦਗੀ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਉਹ ਜੋ ਸਮੇਂ ਦੀ ਕਦਰ ਨਹੀਂ ਕਰਦੇ ਤੇ ਇੱਕ ਉਹ ਜੋ ਸਮੇਂ ਦੀ ਕੀਮਤ ਨੂੰ ਪਛਾਣ ਲੈਂਦੇ ਨੇ। ਅੱਜ ਜੋ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਸਿਰਫ ਕਹਾਣੀ ਨਹੀਂ, ਇਹ ਜ਼ਿੰਦਗੀ ਬਦਲਣ ਵਾਲਾ ਅਨੁਭਵ ਹੈ। ਇੱਕ ਗਰੀਬ ਮਿਸਤਰੀ ਦੀ ਕਹਾਣੀ ਜੋ ਸਮੇਂ ਦੀ ਕਦਰ ਕਰਕੇ ਲੱਖਪਤੀ ਬਣ ਗਿਆ। ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ ਰਘੁਬੀਰ। ਪੇਸ਼ੇ ਨਾਲ ਮਿਸਤਰੀ, ਦਿਨ ਰਾਤ ਮਿਹਨਤ ਕਰਦਾ, ਪਰ ਘਰ ਦੀ ਹਾਲਤ ਬਹੁਤ ਹੀ ਮਾੜੀ। ਪੁਰਾਣੀ ਝੋਪੜੀ, ਫਟੇ ਕੱਪੜੇ, ਨੰਗੇ ਪੈਰਾਂ ਬੱਚੇ। ਪਰ ਰਘੁਬੀਰ ਦੇ ਮਨ ਵਿੱਚ ਇੱਕ ਗੱਲ ਸਦਾ ਗੂੰਜਦੀ ਰਹਿੰਦੀ ਸੀ, ਜਦ ਤੱਕ ਮੈਂ ਸਮੇਂ ਦੀ ਕੀਮਤ ਨੂੰ ਨਹੀਂ ਸਮਝਾਂਗਾ, ਮੇਰੀ ਤਕਦੀਰ ਨਹੀਂ ਬਦਲੇਗੀ। ਇੱਕ ਦਿਨ ਪਿੰਡ ਦੇ ਬਜ਼ੁਰਗ ਨੇ ਕਿਹਾ, ਪੁੱਤ, ਸਮਾਂ ਸਭ ਤੋਂ ਵੱਡਾ ਗੁਰੂ ਹੈ। ਜਿਹੜਾ ਸਮੇਂ ਨੂੰ ਸਮਝ ਜਾਂਦਾ ਹੈ, ਉਹ ਮੌਤ ਤੋਂ ਵੀ ਜਿੱਤ ਸਕਦਾ ਹੈ। ਇਹ ਗੱਲ ਰਘੁਬੀਰ ਦੇ ਦਿਲ 'ਚ ਲੱਗ ਗਈ। ਫਿਰ ਕੀ ਸੀ, ਸਵੇਰੇ ਮਜ਼ਦੂਰੀ, ਰਾਤ ਨੂੰ ਨਕਸ਼ਿਆਂ ਦੀ ਪੜ੍ਹਾਈ। ਨੀਂਦ ਆਉਂਦੀ ਸੀ, ਪਰ ਰਘੁਬੀਰ ਸੋਚਦਾ ਸੀ, ਜਦ ਤੱਕ ਮੇਰੇ ਹਾਲਾਤ ਸੋ ਰਹੇ ਨੇ, ਮੈਂ ਨਹੀਂ ਸੋ ਸਕਦਾ। ਕਿਵੇਂ ਇੱਕ ਮਕਾਨ ਦਾ ਨਕਸ਼ਾ ਬਣਾਇਆ ਜਾਂਦਾ ਹੈ, ਕਿਵੇਂ ਕੰਮ ਦੇ ਅੰਦਾਜ਼ੇ ਲਾਏ ਜਾਂਦੇ ਹਨ, ਇਹ ਸਭ ਕੁਝ ਉਹ ਰਾਤ ਨੂੰ ਸਿੱਖਣ ਲੱਗ ਪਿਆ। ਦਿਨ ਦਾ 8 ਤੋਂ 9 ਘੰਟੇ ਮਿਸਤਰੀ ਦਾ ਕੰਮ, ਰਾਤ ਨੂੰ 2 ਤੋਂ 3 ਘੰਟੇ ਨਕਸ਼ਿਆਂ ਦੀ ਪੜ੍ਹਾਈ। ਰਘੁਬੀਰ ਦੀ ਜ਼ਿੰਦਗੀ ਚੁੱਪ-ਚਾਪ ਪਰਿਵਰਤਨ ਵੱਲ ਵਧ ਰਹੀ ਸੀ। ਕਈ ਵਾਰ ਰਾਤ ਨੂੰ ਸਿੱਖਦੇ ਹੋਏ ਨੀਂਦ ਆ ਜਾਂਦੀ ਸੀ, ਪਰ ਦਿਲ 'ਚ ਇੱਕ ਚਿੰਗਾਰੀ ਸੀ, ਸਮੇਂ ਨੂੰ ਬਰਬਾਦ ਨਹੀਂ ਕਰਨਾ ਦਾ। ਇੱਕ ਦਿਨ ਮੌਕਾ ਆਇਆ। ਪਿੰਡ ਵਿੱਚ ਇੱਕ ਵੱਡੀ ਕੰਪਨੀ ਸਕੂਲ ਬਣਾਉਣ ਆਈ। ਰਘੁਬੀਰ ਨੇ ਹੌਸਲਾ ਕਰਕੇ ਉਹਨਾਂ ਨੂੰ ਕਿਹਾ, ਮੈਂ ਨਕਸ਼ਾ ਪੜ੍ਹ ਸਕਦਾ ਹਾਂ। ਲੋਕ ਹਾਸੇ। ਪਰ ਜਦੋਂ ਰਘੁਬੀਰ ਨੇ ਉਹਨਾਂ ਦੇ ਸਾਹਮਣੇ ਨਕਸ਼ਾ ਪੜ੍ਹਿਆ, ਲੋਕਾਂ ਦੀਆਂ ਅੱਖਾਂ ਫਟ ਗਈਆਂ। ਪਰ ਰਘੁਬੀਰ ਨੇ ਜੋ ਸਿੱਖਿਆ ਸੀ, ਉਹ ਰਾਤਾਂ ਦੀ ਮਿਹਨਤ ਸੀ। ਉਸੇ ਕੰਪਨੀ ਨੇ ਰਘੁਬੀਰ ਨੂੰ ਮੌਕਾ ਦਿੱਤਾ। ਮਹੀਨੇ ਬਾਅਦ ਉਹ ਜੂਨੀਅਰ ਸਾਈਟ ਇੰਜੀਨੀਅਰ ਦੀ ਤਰ੍ਹਾਂ ਕੰਮ ਕਰਨ ਲੱਗ ਪਿਆ। ਜਦੋਂ ਲੋਕਾਂ ਨੇ ਰਘੁਬੀਰ ਨੂੰ ਆਫਿਸ ਵਿੱਚ ਬੈਠਾ ਵੇਖਿਆ, ਤਾਂ ਉਹਨਾਂ ਦੀਆਂ ਅੱਖਾਂ 'ਚ ਹੈਰਾਨੀ ਸੀ। ਕਈ ਸਾਲਾਂ ਦੀ ਲਗਾਤਾਰ ਮਿਹਨਤ ਅਤੇ ਸਮੇਂ ਦੀ ਇੱਜ਼ਤ ਕਰਨ ਕਾਰਨ ਰਘੁਬੀਰ ਹੁਣ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਠੇਕੇਦਾਰ ਬਣ ਗਿਆ। ਜਿਸ ਝੋਪੜੀ ਵਿੱਚ ਉਹ ਪਲਿਆ ਸੀ, ਉੱਥੇ ਹੁਣ ਕੋਠੀ ਖੜ੍ਹੀ ਹੈ। ਪਰ ਦੋਸਤੋ, ਇਸ ਸਫਲਤਾ ਦੇ ਪਿੱਛੇ ਨਾ ਕੋਈ ਚਮਤਕਾਰ ਸੀ, ਨਾ ਕਿਸੇ ਦੀ ਸਿਫਾਰਸ਼। ਸਿਰਫ ਇੱਕੋ ਗੱਲ ਸੀ, ਉਸਨੇ ਕਦੇ ਵੀ ਆਪਣੇ ਸਮੇਂ ਨੂੰ ਖਰਾਬ ਨਹੀਂ ਜਾਣ ਦਿੱਤਾ।
ਰਘੁਬੀਰ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਮੇਂ ਦੀ ਕੀਮਤ ਨੂੰ ਜੇਕਰ ਤੁਸੀਂ ਅੱਜ ਸਮਝ ਲੈਂਦੇ ਹੋ, ਤਾਂ ਤੁਹਾਡਾ ਕੱਲ੍ਹ ਸਵਰਗ ਬਣ ਸਕਦਾ ਹੈ। ਰਘੁਬੀਰ ਦੀ ਜ਼ਿੰਦਗੀ ਵਿੱਚ ਕੋਈ ਜਾਦੂ ਨਹੀਂ ਸੀ, ਸਿਰਫ ਇੱਕੋ ਜਾਦੂ ਸੀ, ਸਮੇਂ ਦੀ ਸਮਝ। ਜ਼ਿੰਦਗੀ ਵਿੱਚ ਕੋਈ ਵੀ ਗਰੀਬ ਜਾਂ ਅਮੀਰ ਨਹੀਂ ਹੁੰਦਾ। ਜੋ ਸਮੇਂ ਦੀ ਕਦਰ ਕਰਦਾ ਹੈ, ਉਹ ਇੱਕ ਦਿਨ ਜ਼ਰੂਰ ਵੱਡਾ ਇਨਸਾਨ ਬਣ ਜਾਂਦਾ ਹੈ। ਕਿਉਂਕਿ ਸਮਾਂ ਕਿਸੇ ਲਈ ਨਹੀਂ ਰੁਕਦਾ, ਪਰ ਜੋ ਇਨਸਾਨ ਸਮੇਂ ਨੂੰ ਰੋਕ ਕੇ ਆਪਣੇ ਹੱਕ ਵਿੱਚ ਕਰ ਲੈਂਦਾ ਹੈ, ਉਹੀ ਇਤਿਹਾਸ ਲਿਖਦਾ ਹੈ। ਕਦੇ ਵੀ ਆਪਣੇ ਸਮੇਂ ਨੂੰ ਖਰਾਬ ਨਾ ਜਾਣ ਦਿਓ। ਹਰ ਪਲ ਨੂੰ ਉਤਨਾ ਹੀ ਅਹਮ ਮੰਨੋ ਜਿੰਨਾ ਤੁਸੀਂ ਆਪਣੀ ਜ਼ਿੰਦਗੀ ਨੂੰ ਮੰਨਦੇ ਹੋ। ਜੇ ਰਘੁਬੀਰ ਕਰ ਸਕਦਾ ਸੀ, ਤਾਂ ਤੁਸੀਂ ਵੀ ਕਰ ਸਕਦੇ ਹੋ। ਆਖਰੀ ਵਿੱਚ ਮੈਂ ਤੁਹਾਨੂੰ ਇੱਕੋ ਗੱਲ ਕਹਿਣੀ ਹੈ, ਸਮੇਂ ਦੀ ਕੀਮਤ ਪੈਸੇ ਤੋਂ ਵੀ ਵੱਧ ਹੈ। ਪੈਸਾ ਖਤਮ ਹੋ ਜਾਵੇ ਤਾਂ ਦੁਬਾਰਾ ਆ ਸਕਦਾ ਹੈ, ਪਰ ਸਮਾਂ ਜਦੋਂ ਇੱਕ ਵਾਰ ਨਿਕਲ ਗਿਆ, ਮੁੜ ਨਹੀਂ ਆਉਂਦਾ। ਹੁਣ ਤੱਕ ਜਿੱਥੇ ਵੀ ਗਲਤੀਆਂ ਹੋਈਆਂ ਹਨ, ਉਹਨਾਂ ਨੂੰ ਛੱਡੋ। ਕੀ ਤੁਸੀਂ ਤਿਆਰ ਹੋ ਆਪਣੇ ਸਮੇਂ ਦੀ ਕੀਮਤ ਨੂੰ ਪਛਾਣਨ ਲਈ? ਸਮੇਂ ਦੀ ਕਦਰ ਕਰੋ, ਆਪਣੇ ਸੁਪਨੇ ਸੱਚ ਕਰੋ। ਹੁਣ ਤੁਹਾਡੀ ਵਾਰੀ ਹੈ, ਤੁਸੀਂ ਵੀ ਆਪਣੀ ਕਹਾਣੀ ਲਿਖਣੀ ਸ਼ੁਰੂ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਇੱਕ ਨਵੀਂ ਕਹਾਣੀ, ਇੱਕ ਨਵੀਂ ਉਮੀਦ ਨਾਲ। ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਵੀ ਕਰ ਦਿਓ। ਚੰਗਾ ਜੀ, ਫਿਰ ਮਿਲਦੇ ਹਾਂ। ਖੁਸ਼ ਰਹੋ।